ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਗੁਰੂਆਂ, ਪੀਰਾਂ, ਫਕੀਰਾਂ, ਸੰਤਾਂ ਤੇ ਭਗਤਾਂ ਦੀ ਧਰਤੀ ਹੈ। ਇਸੇ ਧਰਤੀ ਉੱਤੇ ਹੀ ਵੇਦ ਰਚੇ ਗਏ, ਇੱਥੇ ਹੀ ਰਮਾਇਣ ਦੀ ਰਚਨਾ ਹੋਈ। ਪਰ ਇਹ ਬੜੇ ਹੀ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਪਿਛਲੇ ਕਈ ਸਾਲਾਂ ਤੋਂ ਪੰਜਾਬੀਆਂ ਵਿੱਚ, ਖਾਸ ਕਰਕੇ ਨੌਜਵਾਨ ਵੀਰਾਂ ਵਿੱਚ ਨਸ਼ਿਆਂ ਦਾ ਰੁਝਾਨ ਬੜੀ ਹੀ ਤੇਜ਼ੀ ਨਾਲ ਵਧਦਾ ਜਾ ਰਿਹਾ ਹੈ। ਜਿਹੜਾ ਪੰਜਾਬ ਦੇਸ਼ ਦਾ ਸਭ ਤੋਂ ਵਿਕਸਿਤ ਅਤੇ ਅਮੀਰ ਸੂਬਾ ਗਿਣਿਆ ਜਾਂਦਾ ਸੀ, ਉਹ ਹੁਣ ਪਿੱਛੇ ਰਹਿ ਗਿਆ ਹੈ। ਜੇਕਰ ਨਸ਼ਿਆਂ ਦਾ ਰੁਝਾਨ ਇਸੇ ਤਰ੍ਹਾਂ ਬੜੀ ਤੇਜ਼ੀ ਨਾਲ ਵਧਦਾ ਗਿਆ ਤਾਂ ਸਾਡੀ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਖਤਮ ਹੋਣ ਵਿੱਚ ਕੁਝ ਸਮਾਂ ਵੀ ਨਹੀਂ ਲੱਗੇਗਾ। ਇਹਨਾਂ ਨਸ਼ਿਆਂ ਦਾ ਪੰਜਾਬ ਉੱਤੇ ਜੋ ਅਸਰ ਹੋ ਰਿਹਾ ਹੈ, ਉਸੇ ਨੂੰ ਹੀ ਸਾਡਾ Kavishari ਜੱਥਾ ਇਹ ਇਉਂ ਪੇਸ਼ ਕਰਨ ਜਾ ਰਿਹਾ ਹੈ।
ਮੇਰਾ ਰੰਗਲਾ ਪੰਜਾਬ, ਜਿਹਦੀ ਜੱਗੋਂ ਸੋਹਣੀ ਆਬ, ਵਾਂਗ ਟਹਿਕਦਾ ਗੁਲਾਬ ਵਿੱਚ ਸੰਸਾਰ ਦੇ। ਇਹਦੇ ਦਿਨ ਰਹਿਣ ਸਦਾ ਹੀ ਬਹਾਰ ਦੇ, ਹੋ ਇਹਦੇ ਦਿਨ ਰਹਿਣ ਸਦਾ ਹੀ ਬਹਾਰ ਦੇ। ਮੇਰਾ ਭਾਰਤ ਮਹਾਨ ਦੀ ਪੰਜਾਬ ਮੇਰੀ ਸ਼ਾਨ, ਇਹਨੂੰ ਵਿੱਚੋਂ ਵਿੱਚ ਖਾਣ ਲੱਗ ਪਏ ਚਕੋਰ ਨੇ। ਪੱਟਤਾ ਪੰਜਾਬ ਨਸ਼ਿਆਂ ਦੀ ਲੋਰ ਨੇ, ਹੋ ਪੱਟਤਾ ਪੰਜਾਬ ਨਸ਼ਿਆਂ ਦੀ ਲੋਰ ਨੇ। ਇਹਨੂੰ ਕਹਿਣ ਸੋਹਣ ਚਿੜੀ, ਪਈ ਦੌਲਤਾਂ ਨਾ ਮਿਲੀ, ਇਹਨੂੰ ਫੁੱਲਾਂ ਵਾਂਗੂ ਖਿੜੀ ਨੂੰ ਨਾ ਚਾਹਣ ਲੋਕ ਜੀ। ਆਪਸ ਵਿੱਚ ਲੋਕਾਂ ਨੂੰ ਲੜਾਉਣ ਲੋਕ ਜੀ, ਹੋ ਆਪਸ ਵਿੱਚ ਲੋਕਾਂ ਨੂੰ ਲੜਾਉਣ ਲੋਕ ਜੀ। ਇਸ ਖਿੜੀ ਫੁਲਵਾੜੀ ਵਿੱਚ ਨਸ਼ੇ ਦੀ ਚਿੰਗਾੜੀ, ਸੁੱਟੀ ਜਾਣ ਇਹਨੂੰ ਸਾੜੀ ਕਈ ਬਲੈਕ ਚੋਰ ਨੇ। ਪੱਟਤਾ ਪੰਜਾਬ ਨਸ਼ਿਆਂ ਦੀ ਲੋਰ ਨੇ, ਹੋ ਪੱਟਤਾ ਪੰਜਾਬ ਨਸ਼ਿਆਂ ਦੀ ਲੋਰ ਨੇ। ਇੱਥੇ ਗੱਭਰੂ ਜਵਾਨ ਰੱਖ ਤਲੀ ਉੱਤੇ ਜਾਣ ਕੰਮ ਕਰਦੇ ਮਹਾਨ ਤੋਂ ਮਹਾਨ ਜਿਹੜੇ ਜੀ, ਨਸ਼ਿਆਂ ਨੂੰ ਦਿੰਦੇ ਨਾ ਢੁਕਣ ਨੇੜੇ ਜੀ। ਹੋ ਨਸ਼ਿਆਂ ਨੂੰ ਦਿੰਦੇ ਨਾ ਢੁਕਣ ਨੇੜੇ ਜੀ। ਅੱਜ ਨਾਡੂ ਖਾਂਦੇ ਸਾਲੇ ਸਭ ਨਸ਼ਿਆਂ ਨੇ ਖਾ ਲਏ, ਸੁੱਕੇ ਬੂਥੇ ਵਾਂਗੂ ਆਲੇ ਜਿਉਂ ਕਾਟੋ ਦੇ ਕੋਰ ਨੇ। ਪੱਟ ਤਾ ਪੰਜਾਬ ਨਸ਼ਿਆਂ ਦੀ ਲੋਰ ਨੇ। ਹੋ ਪੱਟ ਤਾ ਪੰਜਾਬ ਨਸ਼ਿਆਂ ਦੀ ਲੋਰ ਨੇ। ਬੱਚੇ ਬੁੱਢੇ ਤੇ ਜਵਾਨ, ਜਰਦਾ ਤੇ ਖੈਣੀ ਖਾਣ, ਨਾਲੇ ਬੀੜੀਆਂ ਤੂੰ ਖਾਣ, ਰਹਿਣ ਦਿੰਦੇ ਕੱਖ ਨਾ। ਨਿੱਕੀ ਜਨਤਾ ਚੋਂ ਸਕਿਆ ਕੋਈ ਬਚ ਨਾ। ਹੋ ਨਿੱਕੀ ਜਨਤਾ ਚੋਂ ਸਕਿਆ ਕੋਈ ਬਚ ਨਾ। ਬੂਥੀ ਤੀਜੇ ਦਿਨ ਧੋਂਦੇ, ਹਫ਼ਤੇ ਦੇ ਪਿੱਛੋਂ ਨਹਾਉਂਦੇ, ਲੀੜੇ ਮਹੀਨੇ ਪਿੱਛੋਂ ਲਾਉਂਦੇ, ਕੇਰਾਂ ਲੈਂਦੇ ਸੋਰ ਨੇ। ਪੱਟ ਤਾ ਪੰਜਾਬ ਨਸ਼ਿਆਂ ਦੀ ਲੋਰ ਨੇ। ਹੋ ਪੱਟ ਤਾ ਪੰਜਾਬ ਨਸ਼ਿਆਂ ਦੀ ਲੋਰ ਨੇ। ਬਹੁਤੀ ਹੋਈ ਬਰਬਾਦ ਅਨਪੜ੍ਹਾਂ ਦੀ ਤਾਦਾਦ, ਗੋਲੀ ਕੈਪਸੂਲ ਖਾਦ ਤੇ ਖੁਰਾਕ ਜਿਨ੍ਹਾਂ ਦੀ, ਬਣੂ ਪਹਿਲਵਾਨ ਕੀ ਔਲਾਦ ਉਹਨਾਂ ਦੀ। ਹੋ ਬਣੂ ਪਹਿਲਵਾਨ ਕੀ ਔਲਾਦ ਉਹਨਾਂ ਦੀ। ਤੇਰਾ ਲਿਖਿਆ ਜੋ ਛੰਦ ਆਉਣਾ ਹੈ ਕਿ ਨਹੀਂ ਪਸੰਦ, ਗੁਰ ਮੇਲ ਕਰ ਬੰਦ, ਲੋਕੀ ਹੁੰਦੇ ਬੋਰ ਨੇ। ਪੱਟ ਤਾ ਪੰਜਾਬ ਨਸ਼ਿਆਂ ਦੀ ਲੋਰ ਨੇ। ਹੋ ਪੱਟ ਤਾ ਪੰਜਾਬ ਨਸ਼ਿਆਂ ਦੀ ਲੋਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।